ਪਰਮਜੀਤ, ਪਿੰਡ ਲੇਸੀ ਵਾਲਾ ਦੇ ਰਹਿਣ ਵਾਲਾ ਮੈਂ। ਮੇਰੇ ਜਵਾਈ ਦਾ ਬ੍ਰਦਰ ਸੀ, ਜਿਹਦੀ ਉਮਰ ਕੀ 28 ਸਾਲ, ਪੀਟੀਸੀ ਬੱਸ ਦੇ ਵਿੱਚ ਆ ਰਿਹਾ ਸੀ।
PRTC?
PRTC ਬੱਸ ਦੇ ਵਿੱਚ ਆ ਰਿਹਾ ਸੀ, ਜਿੱਥੇ ਕਿ ਉਤਰਨ ਲੱਗਿਆਂ ਬੱਸ ਸਲੋ ਕਰਕੇ ਉਸ ਤੋਂ ਬਾਅਦ ਡਰਾਈਵਰ ਨੇ ਯਕਦਮ ਕੱਟ ਮਾਰ ਕੇ ਬੱਸ ਤੇਜ਼ ਕਰ ਲਈ ਹੈ ਤੇ ਮੁੰਡਾ ਅਗਲੀ ਤਾਕੀ ਤੋਂ ਉਤਰਿਆ ਔਰ ਪਿਛਲੇ ਟਾਇਰਾਂ ਥੱਲੇ ਆ ਗਿਆ। ਡਰਾਈਵਰ ਦੀ ਬਿਲਕੁਲ, ਕੰਡਕਟਰ ਡਰਾਈਵਰ ਦੀ ਅਣਗਹਿਲੀ ਨਾਲ ਮੁੰਡਾ ਖਤਮ ਹੋ ਗਿਆ।
ਹਾਂਜੀ। ਨਾਮ ਕੀ ਸੀ?
ਨਾਮ ਧਰਵਿੰਦਰ ਸਿੰਘ।
ਕਿੰਨੀ ਉਮਰ?
28-29 ਸਾਲ।
ਅੱਛਾ ਜੀ, ਵਿਆਹੇ ਹੋਏ ਸੀ?
ਹਾਂਜੀ, ਵਿਆਹਿਆ ਹੋਇਆ ਸੀ, ਇੱਕ ਬੱਚਾ 2-2.5 ਸਾਲ ਦਾ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰਦੇ ਸਰਕਾਰ?
ਅਸੀਂ ਇਹ ਕਰਦੇ ਕਿ ਦੇਖੋ, ਗਰੀਬ ਆਦਮੀ ਆ, ਇਹਨਾਂ ਦਾ ਕੋਈ ਮਾਲੀ ਹਾਲਤ ਜਿਹੜੀ ਘਰ ਦੀ ਖਰਾਬ ਹੈ, ਕਿ ਇਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ, ਬਣਦਾ ਜੋ ਮੁਨਾਸਬ ਇਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ।
ਹਾਂਜੀ ਸਰ।
ਮਿਤੀ 21/11/2024 ਨੂੰ PRTC ਦੀ ਬੱਸ ਲੁਧਿਆਣਾ ਡਿਪੂ ਦੀ ਫਗਵਾੜਾ ਤੋਂ ਹੁਸ਼ਿਆਰਪੁਰ ਨੂੰ ਆ ਰਹੀ ਸੀ। ਫਗਵਾੜਾ ਬਾਈਪਾਸ ਲਾਗੇ ਧਰਮਿੰਦਰ ਸਿੰਘ ਦਾ ਬੱਸ ਵਿੱਚ ਉਤਰਨ ਸਮੇਂ ਡੈਥ ਹੋ ਗਈ ਹੈ ਐਕਸੀਡੈਂਟ ਹੋਣ ਕਾਰਨ। ਬੱਸ ਦਾ ਡਰਾਈਵਰ ਦੇ ਬਰਖਲਾਫ ਮੁਕੱਦਮਾ ਦਰਜ ਕਰ ਲਿਆ ਹੈ। ਅਗਲੀ ਤਫਤੀਸ਼ ਜਾਰੀ ਹੈ।
ਤੇ ਡਰਾਈਵਰ ਹਜੇ ਫੜ ਲਿਆ ਕਿ ਹਜੇ ਰੱਖਿਆ ਆ?
ਡਰਾਈਵਰ ਫੜ ਲਿਆ ਸੀ ਮੌਕੇ 'ਤੇ।
ਪਕੜ ਲਿਆ ਮੌਕੇ ਤੇ?
ਹਾਂਜੀ, ਹਾਂਜੀ।
ਓਕੇ ਸਰ, ਕੀ ਕੀ ਕਾਰਵਾਈ ਕੀਤੀ ਗਈ ਉਹਦੇ ਤੇ? ਕਿਹੜਾ
ਉਹਦੇ ਮੁਕੱਦਮਾ ਦਰਜ ਕਰਤਾ ਹੈ।
ਪਰਮਜੀਤ, ਪਿੰਡ ਲੇਸੀ ਵਾਲਾ ਦੇ ਰਹਿਣ ਵਾਲਾ ਮੈਂ। ਮੇਰੇ ਜਵਾਈ ਦਾ ਬ੍ਰਦਰ ਸੀ, ਜਿਹਦੀ ਉਮਰ ਕੀ 28 ਸਾਲ, ਪੀਟੀਸੀ ਬੱਸ ਦੇ ਵਿੱਚ ਆ ਰਿਹਾ ਸੀ।
PRTC?
PRTC ਬੱਸ ਦੇ ਵਿੱਚ ਆ ਰਿਹਾ ਸੀ, ਜਿੱਥੇ ਕਿ ਉਤਰਨ ਲੱਗਿਆਂ ਬੱਸ ਸਲੋ ਕਰਕੇ ਉਸ ਤੋਂ ਬਾਅਦ ਡਰਾਈਵਰ ਨੇ ਯਕਦਮ ਕੱਟ ਮਾਰ ਕੇ ਬੱਸ ਤੇਜ਼ ਕਰ ਲਈ ਹੈ ਤੇ ਮੁੰਡਾ ਅਗਲੀ ਤਾਕੀ ਤੋਂ ਉਤਰਿਆ ਔਰ ਪਿਛਲੇ ਟਾਇਰਾਂ ਥੱਲੇ ਆ ਗਿਆ। ਡਰਾਈਵਰ ਦੀ ਬਿਲਕੁਲ, ਕੰਡਕਟਰ ਡਰਾਈਵਰ ਦੀ ਅਣਗਹਿਲੀ ਨਾਲ ਮੁੰਡਾ ਖਤਮ ਹੋ ਗਿਆ।
ਹਾਂਜੀ। ਨਾਮ ਕੀ ਸੀ?
ਨਾਮ ਧਰਵਿੰਦਰ ਸਿੰਘ।
ਕਿੰਨੀ ਉਮਰ?
28-29 ਸਾਲ।
ਅੱਛਾ ਜੀ, ਵਿਆਹੇ ਹੋਏ ਸੀ?
ਹਾਂਜੀ, ਵਿਆਹਿਆ ਹੋਇਆ ਸੀ, ਇੱਕ ਬੱਚਾ 2-2.5 ਸਾਲ ਦਾ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰਦੇ ਸਰਕਾਰ?
ਅਸੀਂ ਇਹ ਕਰਦੇ ਕਿ ਦੇਖੋ, ਗਰੀਬ ਆਦਮੀ ਆ, ਇਹਨਾਂ ਦਾ ਕੋਈ ਮਾਲੀ ਹਾਲਤ ਜਿਹੜੀ ਘਰ ਦੀ ਖਰਾਬ ਹੈ, ਕਿ ਇਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ, ਬਣਦਾ ਜੋ ਮੁਨਾਸਬ ਇਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ।
ਹਾਂਜੀ ਸਰ।
ਮਿਤੀ 21/11/2024 ਨੂੰ PRTC ਦੀ ਬੱਸ ਲੁਧਿਆਣਾ ਡਿਪੂ ਦੀ ਫਗਵਾੜਾ ਤੋਂ ਹੁਸ਼ਿਆਰਪੁਰ ਨੂੰ ਆ ਰਹੀ ਸੀ। ਫਗਵਾੜਾ ਬਾਈਪਾਸ ਲਾਗੇ ਧਰਮਿੰਦਰ ਸਿੰਘ ਦਾ ਬੱਸ ਵਿੱਚ ਉਤਰਨ ਸਮੇਂ ਡੈਥ ਹੋ ਗਈ ਹੈ ਐਕਸੀਡੈਂਟ ਹੋਣ ਕਾਰਨ। ਬੱਸ ਦਾ ਡਰਾਈਵਰ ਦੇ ਬਰਖਲਾਫ ਮੁਕੱਦਮਾ ਦਰਜ ਕਰ ਲਿਆ ਹੈ। ਅਗਲੀ ਤਫਤੀਸ਼ ਜਾਰੀ ਹੈ।
ਤੇ ਡਰਾਈਵਰ ਹਜੇ ਫੜ ਲਿਆ ਕਿ ਹਜੇ ਰੱਖਿਆ ਆ?
ਡਰਾਈਵਰ ਫੜ ਲਿਆ ਸੀ ਮੌਕੇ 'ਤੇ।
ਪਕੜ ਲਿਆ ਮੌਕੇ ਤੇ?
ਹਾਂਜੀ, ਹਾਂਜੀ।
ਓਕੇ ਸਰ, ਕੀ ਕੀ ਕਾਰਵਾਈ ਕੀਤੀ ਗਈ ਉਹਦੇ ਤੇ? ਕਿਹੜਾ
ਉਹਦੇ ਮੁਕੱਦਮਾ ਦਰਜ ਕਰਤਾ ਹੈ।